ਅੱਜ ਸਮਰਾਲਾ ਥਾਣਾ ਅਧੀਨ ਪੈਂਦੀ ਹੇਡੋਂ ਚੌਂਕੀ ਵਿਖੇ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਵੱਲੋਂ ਸੜਕ ਸੁਰੱਖਿਆ ਫੋਰਸ ਦੇ ਤਹਿਤ ਆਧੁਨਿਕ ਸਹੂਲਤਾਂ ਨਾਲ ਲੈਸ ਨਵੀਂ ਗੱਡੀ ਨੂੰ ਰਵਾਨਾ ਕੀਤਾ। ਡੀਐਸਪੀ ਤਰਲੋਚਨ ਸਿੰਘ ਨੇ ਗੱਲਬਾਤ ਕਰਦੇ ਹੋਏ ਦੱਸਿਆ, ਇਹ ਗੱਡੀ ਜੋ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਥਾਣਿਆਂ ਨੂੰ ਦਿੱਤੀ ਗਈ ਹੈ, ਇਹ ਐਕਸੀਡੈਂਟ ਦੀ ਮੁੱਢਲੀ ਸਹਾਇਤਾ ਅਤੇ ਹਾਈਵੇ ਉੱਪਰ ਐਮਰਜੈਂਸੀ ਸੇਵਾਵਾਂ ਲਈ ਦਿੱਤੀ ਗਈ ਹੈ। ਸਮਰਾਲਾ ਥਾਣੇ ਦੇ ਹੇਡੋ ਚੌਂਕੀ ਦੀ ਗੱਲ ਕਰੀਏ, ਇਹ ਜੋ ਗੱਡੀ ਪੰਜਾਬ ਸਰਕਾਰ ਵੱਲੋਂ ਦਿੱਤੀ ਗਈ ਹੈ, ਹੇਡੋ ਚੌਂਕੀ ਤੋਂ ਲੈ ਕੇ ਨੀਲੋ ਪੁਲ ਜੋ ਸਮਰਾਲੇ ਤੇ ਆਉਂਦਾ ਹੈ ਉਸ ਨੂੰ ਕਵਰ ਕਰੇਗੀ। ਇਸ ਗੱਡੀ ਵਿੱਚ ਚਾਰ ਮੁਲਾਜ਼ਮ ਸਵੇਰ ਸਮੇਂ ਅਤੇ ਚਾਰ ਮੁਲਾਜ਼ਮ ਰਾਤ ਸਮੇਂ ਕੰਮ ਕਰਨਗੇ। ਇਸ ਵਿੱਚ ਕੰਮ ਕਰਨ ਵਾਲੇ ਮੁਲਾਜ਼ਮਾਂ ਨੂੰ ਸਪੈਸ਼ਲ ਟ੍ਰੇਨਿੰਗ ਦਿੱਤੀ ਗਈ ਹੈ, ਜਿਸ ਵਿੱਚ ਐਮਰਜੈਂਸੀ ਸੇਵਾਵਾਂ ਜਿਵੇਂ ਕਿ ਐਕਸੀਡੈਂਟ ਲਈ ਮੁੱਢਲੀ ਸਹਾਇਤਾ ਅਤੇ ਮੇਨ ਹਾਈਵੇ ਉੱਪਰ ਕਿਸੇ ਵੀ ਐਮਰਜੈਂਸੀ ਲਈ ਹਰ ਸਮੇਂ ਤਿਆਰ ਰਹਿਣਗੇ। ਡੀਐਸਪੀ ਤਰਲੋਚਨ ਸਿੰਘ ਨੇ ਗੱਲਬਾਤ ਦੌਰਾਨ ਦੱਸਿਆ ਕਿ ਇੱਕ ਸੌ ਬਾਰਾਂ ਨੰਬਰ ਡਾਇਲ ਕਰਨ ਤੋਂ ਬਾਅਦ ਇਹ ਗੱਡੀ ਦਸ ਮਿੰਟ ਦੇ ਵਿੱਚ ਵਿੱਚ ਦੁਰਘਟਨਾ ਵਾਲੀ ਜਗ੍ਹਾ ਉੱਪਰ ਪਹੁੰਚ ਜਾਵੇਗੀ। ਹੁਣ ਕੋਈ ਵੀ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਕੇ ਕਿਸੇ ਦੀ ਵੀ ਜਾਨ ਬਚਾ ਸਕਦਾ ਹੈ।
ਗੱਡੀ ਦਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡੇ ਸੀਨੀਅਰ ਅਫਸਰਾਂ ਸਾਹਿਬ ਵੱਲੋਂ ਜਿਹੜੀ ਆ ਰੋਡ ਐਕਸੀਡੈਂਟ ਦੇ ਇਹਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਗੱਡੀ ਜਿਹੜੀ ਸਾਡੀ ਹੈਡੋਂ ਸਾਡੀ ਹੱਦ ਤੋਂ ਲੈ ਕੇ ਨੀਲੋਂ ਸਾਡੀ ਜਿਹੜੀ ਹੱਦ ਪੈਂਦੀ ਹੈ ਉੱਥੇ ਤੱਕ ਇਹ ਰੋਡ ਕਵਰ ਕਰੂਗੀ। ਇਹਦੇ ਵਿੱਚ ਇੱਕ ਐਨ ਜੀ ਓ ਨੇ ਸਾਹਿਬਾਨ ਨੇ ਅਤੇ ਦਿਨ ਵਾਲੀ ਸ਼ਿਫਟ ਦੇ ਵਿੱਚ ਇੱਕ ਲੇਡੀ ਕਨਸਟੇਬਲ ਹੈ ਅਤੇ ਦੋ ਜਵਾਨ ਹੋਰ ਨੇ। ਐਵੇਂ ਹੀ ਰਾਤ ਨੂੰ ਵੀ ਜਿਹੜਾ ਇੱਕ ਐਨ ਜੀ ਓ ਦੇ ਤਿੰਨ ਜਵਾਨ ਰਾਤ ਨੂੰ ਹਾਜ਼ਰ ਰਹਿਣਗੇ। ਸਾਰਾ ਜਿਹੜੀ ਵਧੀਆ ਗੱਲ ਹੈ ਇਸ ਗੱਡੀ ਦੀ, ਇਹਦੇ ਵਿੱਚ ਫਸਟ ਏਡ ਜਿਹੜੀ ਕਿੱਟ ਹੈ ਉਹ ਵੀ ਪ੍ਰੋਪਰ ਹੈ ਅਤੇ ਰਿਸਪੋਂਸ ਟਾਈਮ ਵੀ ਜਿਹੜਾ ਹੈ, ਇਹਦੇ ਵਿੱਚ ਕੈਮਰਾ ਸਾਡੇ ਔਨਲਾਈਨ ਹੈ ਸਾਰਾ ਗੱਡੀ ਦੇ ਵਿੱਚ ਹੀ। ਜੇ ਸੀਨ 'ਤੇ ਵੀ ਜਾਣਗੇ ਸਾਰੀਆਂ ਚੀਜ਼ਾਂ ਉਹ ਰਿਕਾਰਡ ਹੋਣਗੀਆਂ। ਉਹਦਾ ਮਾਡਰਨ ਜਿੰਨੀ ਵੀ ਹੈ ਟੈਕਨੀਕ ਹੈ ਉਹ ਵੀ ਇਸ ਗੱਡੀ ਦੇ ਵਿੱਚ ਯੂਜ਼ ਕਰ ਰਹੇ ਹਾਂ।
ਜੇ ਕਿਤੇ ਰੋਡ ਤੇ ਐਕਸੀਡੈਂਟ ਹੁੰਦਾ ਵਾ ਤਾਂ ਉੱਥੇ ਵੀ ਕੋਈ ਫੋਨ ਕਰਕੇ ਬੁਲਾ ਸਕਦਾ, ਕਿਹੜਾ ਨੰਬਰ ਤੇ ਬੁਲਾ ਸਕਦਾ?
ਜਿਹੜਾ ਮਰਜ਼ੀ ਇੱਕ ਸੌ ਬਾਰਾਂ 'ਤੇ ਕਾਲ ਆਉਂਦੀ ਜਾਂ ਹੋਰ ਲੋਕਲ ਵੀ ਤੁਸੀਂ ਫੋਨ ਕਰ ਸਕਦੇ ਇਮੀਡੀਏਟਲੀ।
ਇੱਕ ਸੌ ਬਾਰਾਂ ਜੀ।
ਜੇ ਥਾਣੇ ਵੀ ਫੋਨ ਕਰੋਗੇ ਤਾਂ ਇਮੀਡੀਏਟਲੀ ਵਿਦਨ ਨੋ ਟਾਈਮ ਜਿਹੜਾ ਉੱਥੇ ਇਹ ਸਾਡੀ ਗੱਡੀ ਰਿਪੋਰਟ ਕਰੂਗੀ।
ਹਾਂਜੀ,
ਕਿੰਨੇ ਮੈਂਬਰ ਹੁੰਦੇ ਆ ਜੀ ਨਾਲ?
ਇਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਇੱਕ ਐਨ ਜੀ ਓ ਹੋਊਗਾ ਆਪਣਾ ਥਾਣੇਦਾਰ ਸਾਹਿਬ ਅਤੇ ਸਵੇਰ ਦੀ ਸ਼ਿਫਟ ਦੇ ਵਿੱਚ ਇੱਕ ਲੇਡੀ ਕਨਸਟੇਬਲ ਅਤੇ ਦੋ ਜਵਾਨ ਹੋਣਗੇ।
ਚੌਵੀ ਘੰਟੇ ਸਰਵਿਸ।
ਹਾਂ, ਚੌਵੀ ਘੰਟੇ ਰਹੂਗੀ ਅਤੇ ਰਾਤ ਦੀ ਸ਼ਿਫਟ ਦੇ ਵਿੱਚ ਵੀ ਇੱਕ ਐਨ ਜੀ ਓ ਅਤੇ ਤਿੰਨ ਜਵਾਨ ਹੋਣਗੇ।
ਤੇ ਜਿਹੜੇ ਐਕਸੀਡੈਂਟ ਦੀ ਮੁੱਢਲੀ ਸਹਾਇਤਾ ਹੁੰਦੀ ਹੈ, ਕਿਹੜੀ ਕਿਹੜੀ ਸਹਾਇਤਾ ਦਿੱਤੀ ਜਾਣਗੀ ਉਹਨਾਂ ਵੱਲੋਂ?
ਫਸਟ ਏਡ ਜਿਹੜੀ ਫਸਟ ਏਡ ਜਿੰਨੀ ਵੀ ਆ ਸਾਡੇ ਕੋਲ ਫਸਟ ਏਡ ਕਿੱਟ ਹੈ, ਇਹਨਾਂ ਜਵਾਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ।
ਠੀਕ ਹੈ ਜੀ।
ਉਹ ਜਿਹੜੀ ਵੀ ਮੌਕੇ 'ਤੇ ਜਿੰਨੀ ਵੀ ਦੇ ਸਕਣਗੇ ਫਸਟ ਏਡ ਉਹ ਬਿਲਕੁਲ ਦਿੱਤੀ ਜਾਊਗੀ ਅਤੇ ਉਹ ਤੋਂ ਬਾਅਦ ਇਮੀਡੀਏਟਲੀ ਹਸਪਤਾਲ ਲਿਜਾਇਆ।
ਇਹ ਇਸੇ ਤਰਸੇਮ ਲਾਲ ਜੀ।
ਸਰ, ਇਹ ਜਿਹੜੀ ਤੁਹਾਡੀ ਮੁੱਢਲੀ ਸਹਾਇਤਾ ਹੈ, ਕਿੰਨਾ ਨੰਬਰ ਡਾਇਲ ਕਰੇ ਤੇ ਆਏਗੀ ਤੇ ਕਿਹੜੀਆਂ ਕਿਹੜੀਆਂ ਸੁਵਿਧਾਵਾਂ ਜਿਹੜੀਆਂ ਇਹਦੇ ਵਿੱਚ ਪ੍ਰੋਵਾਈਡ ਕੀਤੀਆਂ ਜਾਣਗੀਆਂ ਤੁਹਾਡੇ ਵੱਲੋਂ?
ਇਹ ਸਰ ਆਪਣੇ ਨਾ ਇੱਕ ਸੌ ਬਾਰਾਂ ਨੰਬਰ ਡਾਇਲ ਕਰੋ ਅਤੇ ਗੱਡੀ ਦਸ ਪੰਦਰਾਂ ਦਸ ਮਿੰਟ 'ਚ ਉੱਥੇ ਪਹੁੰਚ ਜੂਗੀ। ਅਤੇ ਉਹ ਤੋਂ ਬਾਅਦ ਸਾਡੇ ਕੋਲ ਫਸਟ ਏਡ ਵੀ ਹੈ ਜੀ। ਮੌਕੇ 'ਤੇ ਅਸੀਂ ਜੋ ਵੀ ਸੱਟ ਫੇਟ ਵੱਜੀ ਆ, ਉਹਦਾ ਫਸਟ ਏਡ ਕਰਾਂਗੇ ਜੀ। ਬਾਕੀ ਜੇ ਹਸਪਤਾਲ ਪਹੁੰਚਣ ਤਾਂ ਹਸਪਤਾਲ ਵਿੱਚ ਪਹੁੰਚਾਵਾਂਗੇ ਜੀ।
ਗੱਡੀ ਵਿੱਚ ਕਿੰਨੇ ਮੈਂਬਰ ਹੋਣਗੇ ਜੀ?
ਗੱਡੀ ਦੇ ਵਿੱਚ ਜੀ ਚਾਰ ਮੈਂਬਰ ਹੋਣਗੇ ਇੱਕ ਸ਼ਿਫਟ ਦੇ ਵਿੱਚ, ਇੱਕ ਐਨ ਜੀ ਓ, ਤਿੰਨ ਕਾਂਸਟੇਬਲ ਜੀ। ਇਹ ਇਸੇ ਇਸੇ ਤਰ੍ਹਾਂ ਹੀ ਰਾਤ ਨੂੰ ਹੈ ਜੀ।
ਸੀ ਪੀ ਆਰ ਦੀ ਤੁਹਾਨੂੰ ਸਿਖਲਾਈ ਦਿੱਤੀ ਗਈ ਹੈ ਜੀ?
ਹਾਂਜੀ, ਇਹਦੇ ਬਾਰੇ ਸਪੈਸ਼ਲ ਸਿਖਲਾਈ ਦਿੱਤੀ ਗਈ ਆ ਮੁਲਾਜ਼ਮਾਂ ਨੂੰ ਸਾਰਿਆਂ ਨੂੰ, ਅਤੇ ਦੱਸਿਆ ਗਿਆ ਫਸਟ ਏਡ ਬਾਰੇ ਵੀ ਕਿਵੇਂ ਇਹਦਾ ਇਲਾਜ ਕਰਨਾ, ਕਿਵੇਂ ਪ- ਮੱਲ੍ਹਮ ਪੱਟੀ ਕਰਨੀ ਆ, ਅਤੇ ਇਹਦੇ ਬਾਰੇ ਜਾਣਕਾਰੀ ਦਿੱਤੀ ਗਈ ਟ੍ਰੇਨਿੰਗ।
ਇਹ 'ਚ ਆਕਸੀਜਨ ਵਗੈਰਾ ਫਸਟ ਏਡ 'ਚ ਹੁੰਦੀ ਹੈ ਆਪਣੇ ਕੋਲ ਜੀ?
ਨਹੀਂ, ਸਾਡੇ ਕੋਲ ਆਕਸੀਜਨ ਨਹੀਂ ਹੈਗੀ ਜੀ। ਆਕਸੀਜਨ ਹਸਪਤਾਲ ਦੇ ਵਿੱਚ ਮਿਲੂਗੀ ਜੀ ਅਤੇ ਉੱਥੇ ਅਸੀਂ ਦਾਖਲ ਕਰਾਵਾਂਗੇ ਜਾ ਕੇ ਜੀ।
ਫਸਟ ਏਡ ਤੋਂ ਇਲਾਵਾ ਇਹਦੀ ਹੋਰ ਕੋਈ ਸਹੂਲਤ ਨਹੀਂ?
ਹੋਰ ਸਹੂਲਤ ਜੀ, ਜਿਵੇਂ ਰੋਡ 'ਤੇ ਕੋਈ ਵਹੀਕਲ ਖੜ੍ਹਾ ਜੀ, ਉਹਨੂੰ ਸਾਈਡ 'ਤੇ ਕਰਾਉਣਾ ਜੀ, ਅਤੇ ਕੋਈ ਕਰੇਨ ਵਗੈਰਾ ਬੁਲਾ ਕੇ ਜਾਂ ਅ- ਜਿੱਥੇ ਜਿੰਨੀ ਕੁ ਸਹਾਇਤਾ ਹੋ ਸਕੀ ਅਸੀਂ ਆਪਣੇ ਪੱਲਿਓਂ ਵੀ ਕਰਾਂਗੇ, ਅਤੇ ਸਾਡੀ ਇਹ ਮੁੱਢਲਾ ਫਰਜ਼ ਹੈ ਜੀ।
ਮੇਰਾ ਨਾਮ ਕਾਂਸਟੇਬਲ ਰਵਿੰਦਰ ਕੁਮਾਰ ਹੈ ਜੀ।
ਟ੍ਰੇਨਿੰਗ ਤੁਹਾਨੂੰ ਕਿਹੜੀ ਕਿਹੜੀ ਚੀਜ਼ ਦੀ ਮਿਲੀ ਇਹਦੇ ਵਿੱਚ?
ਸਾਨੂੰ ਇਹਦੇ ਵਿੱਚ ਤਿੰਨ ਮਹੀਨੇ ਦੀ ਟ੍ਰੇਨਿੰਗ ਮਿਲੀ ਹੈ, ਜਿਸ ਜਿਸ ਦੇ ਵਿੱਚ ਸਾਨੂੰ ਕੋਈ ਸੱਟ ਲੱਗ ਜਾਂਦੀ ਹੈ, ਉਹਦਾ ਕਿਵੇਂ ਬਲੀਡਿੰਗ ਨੂੰ ਰੋਕਣਾ ਹੈ, ਸੀ ਪੀ ਆਰ ਬਾਰੇ ਵੀ ਸਾਨੂੰ ਦੱਸਿਆ ਗਿਆ ਹੈ ਸਾਰਾ ਕੁਝ। ਸਾਨੂੰ ਮਤਲਬ ਕਿਵੇਂ ਮੁੱਢਲੀ ਸਹਾਇਤਾ ਦੇਣੀ ਹੈ, ਕਿਵੇਂ ਮਤਲਬ ਜੇ ਕਿਸੇ ਦੀ ਲੱਤ ਟੁੱਟ ਜਾਂਦੀ ਹੈ ਤਾਂ ਉਹਨੂੰ ਲੱਤ ਨੂੰ ਕਿਵੇਂ ਬੰਨ੍ਹਣਾ ਹੈ, ਉਹ ਸਾਰੀ ਸਾਨੂੰ ਟ੍ਰੇਨਿੰਗ ਦਿੱਤੀ ਗਈ ਹੈ।
ਫਸਟ ਏਡ ਕਿੱਟ ਦੇ ਵਿੱਚ ਤੁਹਾਡਾ ਕੀ ਕੀ ਸਮਾਨ ਆ?
ਫਸਟ ਏਡ ਕਿੱਟ ਦੇ ਵਿੱਚ ਹੁਣ ਸਾਡੇ ਕੋਲ ਇੱਕ ਤਾਂ ਪੱਟੀ ਹੈ ਜੀ, ਬਾਕੀ ਐਂਟੀਬਾਇਓਟਿਕ ਹੈ, ਗੋਲੀਆਂ ਵੀ ਹੈ ਅਤੇ ਹੋਰ ਬਹੁਤ ਕੁਛ ਵੀ ਹੈ।
ਗੋਲੀਆਂ ਵਗੈਰਾ।